ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Amandeep Singh, ਆਜ਼ਾਦ ਉਮੀਦਵਾਰ, ਹਲਕਾ ਐਬਟਸਫੋਰਡ ਸਾਊਥ। ਮੈਨੂੰ ਕੋਈ ਹੁਣ ਇੱਕ ਬੀਬੀ ਮਿਲੀ ਸੀਗੀ ਤੇ ਉਹ ਆਪਣੇ ਕਹਿ ਰਹੀ ਸੀ ਵੀ ਤੁਸੀਂ ਜੇ ਕੋਈ ਆਪਣੇ ਇਨਸਾਨ ਹੈਗਾ ਵਾ ਡਿਸੇਬਿਲਿਟੀ ਤੇ ਆ, ਤੁਸੀਂ ਉਹਨਾਂ ਲਈ ਕੀ ਕਰੋਗੇ? ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਦੱਸੋ ਮੈਂ ਤੁਹਾਡੇ ਲਈ ਤੁਸੀਂ ਕੀ ਚਾਹੁੰਦੇ ਆ? ਤੇ ਉਹ ਕਹਿੰਦੀ ਵੀ ਅਸੀਂ ਜਦੋਂ ਵੀ ਜਾ ਕੇ ਡਿਸੇਬਿਲਿਟੀ ਸਾਨੂੰ ਚੈੱਕ ਮਿਲ ਰਹੀ ਆ ਜਾਂ ਅਸੀਂ ਕੁਝ ਲੈਣਾ ਹੈਗਾ ਵਾ, ਵੀ ਸਾਨੂੰ ਕੋਈ ਖਰਚੇ ਨਹੀਂ ਸਾਡੇ ਪੂਰੇ ਹੋ ਰਹੇ, ਈਵਨ ਦੋ ਅਸੀਂ ਡਿਸੇਬਿਲਿਟੀ ਤੇ ਹੈਗੇ, ਇੰਨਾ ਅਸੀਂ ਕੰਮ ਨਹੀਂ ਕਰ ਸਕਦੇ ਗੇ ਜਾਂ ਅਸੀਂ ਲਿਮਿਟਡ ਹੈਗੇ ਆ ਵੀ ਕੀ ਕੰਮ ਕਰ ਸਕਦੇ ਕੀ ਨਹੀਂ। ਤੇ ਨਹੀਂ ਤਾਂ ਆਪਣੇ ਵੀ ਚੈੱਕ ਤੋਂ ਬਾਅਦ ਵੀ, ਅਸੀਂ ਕਿਰਾਇਆ ਦੇਣ ਤੋਂ ਬਾਅਦ ਵੀ ਸਾਡੇ ਤੋਂ ਰੋਟੀ ਖਾਣ ਜੋਗੇ ਵੀ ਪੈਸੇ ਨਹੀਂ ਰਹਿੰਦੇ ਗੇ। ਤੇ ਕਹਿੰਦੀ ਨਾ ਮੈਂ ਹੋਰ ਕੋਈ ਫਾਲਤੂ ਚੀਜ਼ ਮੈਂ ਲਿਆਉਂਦੀ ਹਾਂ ਜਾਂ ਖਾਂਦੀ ਹਾਂ। ਤੇ ਕਹਿੰਦੇ ਵੀ ਸਾਡੇ ਬਾਰੇ ਵੀ ਕੌਣ ਆਪਣੇ ਸਾਡੀ ਹਮਾਇਤ ਕਰੂਗਾ, ਸਾਡੀ ਗੱਲ ਸੁਣੂਗਾ? ਤੇ ਕਹਿੰਦੇ ਵੀ ਜੇ ਤੁਸੀਂ ਜਿੱਤੋਗੇ ਤੁਸੀਂ ਸਾਡੀ ਕਰੋਗੇ? ਤੇ ਮੈਂ ਕਿਹਾ ਵੀ ਜੋ ਵੀ ਮੇਰੇ ਹੈਗਾ ਆ, ਜਿੰਨਾ ਜੋਗਾ ਮੈਂ ਹੈਗਾ ਜੀ, ਮੈਂ ਕਰੂੰਗਾ, ਹਨਾ। ਤੇ ਇਹਦੇ ਬਾਰੇ ਤਾਂ ਆਪਾਂ ਕਦੀ ਗੱਲ ਹੀ ਨਹੀਂ, ਮੁੱਦਾ ਨਹੀਂ ਕਿਸੇ ਨੇ ਉਠਾਇਆ ਜੀ ਅੱਜ ਤੱਕ ਮੈਨੂੰ ਲੱਗਦਾ ਹੈਗਾ। ਠੀਕ ਹੈ ਜੀ, ਇਹ ਵੀ ਆਪਣੀ ਬਹੁਤ ਸੋਚਣ ਵਾਲੀ ਗੱਲ ਹੈਗੀ ਹੈ ਜੀ। ਧੰਨਵਾਦ।